ਮਿੱਤਰੋ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਵਾਸਤੇ ਬਲੈਕ ਜਰਮਨ ਸ਼ੈਫਰਡ ਡੌਗ ਲੈ ਕੇ ਆਏ ਹਾਂ। ਸਕਰੀਨ ਤੇ ਜਿਹੜਾ ਡੌਗ ਤੁਸੀਂ ਦੇਖ ਰਹੇ ਹੋ, ਬਹੁਤ ਸੋਹਣਾ ਤੇ ਟੌਪ ਕਲਾਸ ਦਾ, ਕੁਆਲਿਟੀ ਪੂਰੀ ਆ ਕੁੱਤੇ ਦੇ ਵਿੱਚ ਆ। ਤੇ ਇਸ ਕੁੱਤੇ ਦੇ ਰਿਜ਼ਲਟ ਵੀ ਬਹੁਤ ਚੰਗੇ ਚੰਗੇ ਆਏ ਹੋਏ ਨੇ, ਬੱਚੇ ਬਹੁਤ ਸੋਹਣੇ ਆ ਰਹੇ ਨੇ ਬਾਈ ਕਹਿੰਦਾ ਇਸ ਕੁੱਤੇ ਦੇ। ਤੇ ਜੇ ਕੋਈ ਮਿੱਤਰ ਪਿਆਰਾ ਇਸ ਕੁੱਤੇ ਤੋਂ ਬਰੀਡਿੰਗ ਕਰਾਉਣੀ ਚਾਹੁੰਦਾ, ਕਿਸੇ ਨੇ ਬੱਚੇ ਲੈਣੇ ਆ, ਤਾਂ ਇਹਦੀ ਸਟੱਡ ਸਰਵਿਸ ਓਪਨ ਆ। ਤੁਸੀਂ ਪੰਜ ਹਜ਼ਾਰ ਰੁਪਏ ਦੇ ਵਿੱਚ ਇਸ ਕੁੱਤੇ ਤੋਂ ਸਟੱਡ ਸਰਵਿਸ ਲੈ ਸਕਦੇ ਹੋ ਦੋਸਤੋ। ਤੇ ਰਿਜ਼ਲਟ ਜਿਹੜੇ ਫੋਟੋ ਵੀਡੀਓ ਬਾਈ ਕੋਲ ਹੈਗੀਆਂ ਨੇ, ਨੰਬਰ ਤੇ ਤੁਸੀਂ ਗੱਲਬਾਤ ਕਰ ਸਕਦੇ ਹੋ। ਬਾਕੀ ਸੇਲ ਤੇ ਵੀ ਆ, ਜੇ ਕੋਈ ਮਿੱਤਰ ਪਿਆਰਾ ਕਾਲਾ ਜਰਮਨ ਖਰੀਦਣਾ ਚਾਹੁੰਦਾ ਤਾਂ ਤੁਸੀਂ ਉਹ ਵੀ ਗੱਲਬਾਤ ਕਰ ਲਿਓ। ਕੁਆਲਿਟੀ ਪੂਰੀ ਐਨ ਟੌਪ ਦੀ ਆ ਇਹਦੇ ਵਿੱਚ, ਆਪਣੇ ਕੁੱਤੇ ਦੇ ਵਿੱਚ। ਆ ਦੇਖੋ ਤੁਸੀਂ, ਹੈ ਨਾ, ਸਕਰੀਨ ਤੇ ਦੇਖ ਰਹੇ ਹੋ, ਸੋਹਣਾ ਸੁਨੱਖਾ ਕੁੱਤਾ ਦੋਸਤੋ। ਪਿੰਡ ਆਤਰ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਧਨੌਲੇ ਦੇ ਕੋਲ ਪਿੰਡ ਪੈਂਦਾ ਮੁੰਡੇ ਦਾ। ਤੁਸੀਂ ਗੱਲਬਾਤ ਕਰ ਲਿਓ ਜੇ ਕਿਸੇ ਨੇ ਸਟੱਡ ਸਰਵਿਸ ਲੈਣੀ ਆ, ਜੇ ਕਿਸੇ ਨੇ ਬਰੀਡਿੰਗ ਕਰਵਾਉਣੀ ਆ, ਉਹਦੇ ਵਾਸਤੇ ਸਟੱਡ ਸਰਵਿਸ ਲੈਣੀ ਆ, ਤਾਂ ਤੁਸੀਂ ਉਹ ਵੀ ਗੱਲਬਾਤ ਕਰ ਸਕਦੇ ਹੋ। ਨੰਬਰ ਸਕਰੀਨ ਦੇ ਉੱਪਰ ਆ, ਸਾਰੀ ਗੱਲਬਾਤ ਹੋਰ ਜਾਣਕਾਰੀ ਲਈ ਤੁਸੀਂ ਫੋਨ ਤੇ ਗੱਲਬਾਤ ਕਰ ਸਕਦੇ ਹੋ। ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।